ਕਮਲ ਗਿੱਲ ਦੇ ਨਾਵਲ ਗੰਧਲੇ ਰਿਸ਼ਤੇ ਦਾ ਅਗਲਾ ਕਾਂਡ 16। ਕੰਜ਼ਰਵੇਟਰੀ ਚੋਂ ਬਾਹਰ ਨਜ਼ਰ ਮਾਰ ਕੇ ਮੈਂ ਦੇਖਿਆ ਤਾਂ ਬਹੁਤ ਹੀ ਸੋਹਣੇ ਰੰਗ ਬਰੰਗੇ ਪੰਛੀ ਬੜੇ ਆਰਾਮ ਨਾਲ ਚੋਗਾ ਚੁਗ ਰਹੇ ਸਨ, ਜਿਨ੍ਹਾਂ ਵਿੱਚ ਘੁੱਗੀਆਂ ਤੇ ਛੋਟੀਆਂ-ਛੋਟੀਆਂ ਹੋਰ ਰੰਗ ਬਰੰਗੀਆਂ ਚਿੜੀਆਂ, ਕਿੰਨੇ ਪੰਛੀ ਬੈਠੇ ਸਨ। ਮੈਂ ਧਿਆਨ ਨਾਲ ਦੇਖਿਆ, ਇੱਕ ਇੰਡੀਆ ਦੀ ਚਿੜੀ ਨਾਲ ਮਿਲਦਾ ਜੁਲਦਾ ਪੰਛੀ ਵੀ ਕੈਲਾਸ਼ ਦੇ ਵਿਹੜੇ ਵਿੱਚ ਚੋਗ ਚੁਗ ਰਿਹਾ ਸੀ। ਉਹ ਪੰਛੀ ਮੈਂ ਪਹਿਲਾਂ ਕਦੇ ਨਹੀਂ ਵੇਖਿਆ ਸੀ। ਮੈਂ ਉਸ ਪੰਛੀ ਵੱਲ ਬੜੇ ਧਿਆਨ ਨਾਲ ਦੇਖ ਰਹੀ ਸਾਂ। ਕੀ ਦੇਖ ਰਹੀ ਹੈ ਵੀਰਾ? ਮੈਨੂੰ ਧਿਆਨ ਨਾਲ ਪੰਛੀ ਦੇਖਦੀ ਨੂੰ ਦੇਖ ਕੈਲਾਸ਼ ਜੀ ਨੇ ਪੁੱਛਿਆ। ਕੈਲਾਸ਼ ਜੀ, ਆ ਭਲਾ ਕਿਹੜਾ ਪੰਛੀ ਹੈ? ਆ ਭੋਲਾ ਜਿਹਾ ਜੋ ਘੁੱਗੀਆਂ ਤੋਂ ਪਰਾਂ ਉਹ ਇਕੱਲਾ ਹੀ ਆਪਣੀ ਚੋਗ ਚੁਗਣ 'ਚ ਬਿਜੀ ਹੋਇਆ ਹੈ। ਇੱਕ ਇਕੱਲੇ ਚੋਗਾ ਚੁਗਦੇ ਪੰਛੀ ਵੱਲ ਇਸ਼ਾਰਾ ਕਰਕੇ ਮੈਂ ਕੈਲਾਸ਼ ਜੀ ਨੂੰ ਪੁੱਛਿਆ। ਵਾਹ, ਇਹ ਮੇਰੀ ਪਿਆਰੀ ਚਿੜੀ ਰੂਬੀ ਆ, ਮੇਰੀ ਭੋਲੀ ਜਿਹੀ ਰੂਬੀ। ਉਹ ਤੁਸੀਂ ਇਸ ਚਿੜੀ ਦਾ ਨਾਂ ਵੀ ਰੱਖਿਆ ਹੈ? ਮੈਂ ਹੱਸ ਕੇ ਸਵਾਲ ਕੀਤਾ। ਇਹ ਨਾਰਥ ਅਮਰੀਕਾ ਦਾ ਪੰਛੀ ਹੈ ਵੀਰਾ, ਇਸ ਪੰਛੀ ਦਾ ਨਾਮ ਹੀ ਰੂਬੀ ਹੈ। ਪੂਰਾ ਨਾਮ ਸ਼ਾਇਦ ਰੂਬੀ ਕਰਾਊਂਡ ਕਿੰਗਲੈਂਡ ਕਰਕੇ ਹੀ ਹੈ। ਪਹਿਲਾਂ ਮੈਂ ਵੀ ਇਸ ਨੂੰ ਆਪਣੀ ਇੰਡੀਆ ਵਾਲੀ ਚਿੜੀ ਸਮਝਦੀ ਸੀ, ਬਾਅਦ ਵਿੱਚ ਗੂਗਲ ਸਰਚ ਵਿੱਚ ਲੱਭਿਆ ਤਾਂ ਪਤਾ ਲੱਗਾ ਵੀ ਇਹ ਤਾਂ ਭਾਈ ਰੂਬੀ ਹੈ, ਆਪਣੀ ਰੂਬੀ। ਰੂਬੀ ਬਾਰੇ ਚਾਨਣਾ ਪਾਉਂਦਿਆਂ ਉਹਨਾਂ ਦੀਆਂ ਅੱਖਾਂ ਵਿੱਚ ਅਜੀਬ ਚਮਕ ਸੀ। ਸੱਚੀ ਉਹਨਾਂ ਨੂੰ ਇਹਨਾਂ ਸਭ ਨਾਲ ਪਿਆਰ ਸੀ। ਇਹ ਸਾਰੇ ਜੀਅ ਉਸਦੇ ਪਰਿਵਾਰ ਦੇ ਜੀਅ ਸਨ। ਕਾਫੀ ਦੇਰ ਉਹ ਇਹਨਾਂ ਪੰਛੀਆਂ, ਪੌਦਿਆਂ ਅਤੇ ਆਪਣੇ ਘਰ ਅੰਦਰ ਰੱਖੀਆਂ ਫਿਸ਼ ਟੈਂਕ ਦੀਆਂ ਮੱਛੀਆਂ ਬਾਰੇ ਜਾਣਕਾਰੀ ਦਿੰਦੇ ਰਹੇ। ਉਹਨਾਂ ਦੀ ਹਰ ਗੱਲ ਮੈਂ ਬੜੇ ਧਿਆਨ ਨਾਲ ਸੁਣਦੀ। ਮੈਂ ਕੈਲਾਸ਼ ਜੀ ਦੀ ਜ਼ਿੰਦਗੀ ਦੇ ਅਗਾਂਹ ਦੇ ਸਫ਼ਰ ਨੂੰ ਜਾਣਨ ਲਈ ਉਤਸੁਕ ਸੀ ਤੇ ਸ਼ਾਇਦ ਉਹਨਾਂ ਦਾ ਮਨ ਵੀ ਦਿਲ ਦੀਆਂ ਪੀੜਾਂ ਨੂੰ ਸਾਂਝਾ ਕਰਨ ਲਈ ਉਤਾਵਲਾ ਸੀ। ਇਸ ਲਈ ਕਾਫੀ ਸਮਾਂ ਪਹਿਲਾਂ ਅਧੂਰੀ ਛੱਡੀ ਗੱਲ ਨੂੰ ਉਹਨਾਂ ਆਪ ਹੀ ਅਗਾਂਹ ਤੋਰ ਲਿਆ। ਵੀਰਾ, ਉਸ ਦਿਨ ਮੈਂ ਵਾਪਸ ਘਰ ਆ ਕੇ ਕਈ ਰਾਤਾਂ ਸੌ ਨਾ ਸਕੀ। ਮਨ ਬਹੁਤ ਬੇਚੈਨ ਸੀ। ਸਭ ਕੁਝ ਬਦਲ ਗਿਆ ਸੀ। ਉਹ ਬਦਲ ਗਿਆ ਸੀ, ਉਸਦੇ ਘਰ ਦੇ ਬਦਲ ਗਏ ਸਨ ਤੇ ਮੈਂ ਤੇ ਬਹੁਤ ਹੀ ਬਦਲ ਗਈ ਸਾਂ। ਮੇਰੇ ਹਾਲਾਤਾਂ ਨੇ ਮੈਨੂੰ ਬਦਲ ਦਿੱਤਾ ਸੀ। ਪਤਾ ਨਹੀਂ ਕਿਉਂ ਮੈਨੂੰ ਆਪਣੇ ਆਪ ਨਾਲ ਨਫ਼ਰਤ ਹੋਣ ਲੱਗ ਪਈ ਸੀ। ਇਸ ਤਰ੍ਹਾਂ ਮਹਿਸੂਸ ਹੁੰਦਾ ਜਿਵੇਂ ਮੇਰੇ 'ਚ ਹੀ ਬਹੁਤ ਕਮੀਆਂ ਸਨ। ਹੁਣ ਮੈਂ ਹੌਲੀ ਹੌਲੀ ਆਪਣੀ ਇੱਕ ਕਰੀਬੀ ਦੋਸਤ ਅਨੂ ਨਾਲ ਗੱਲ ਸਾਂਝੀ ਕਰਨ ਲੱਗ ਗਈ ਸਾਂ। ਉਹ ਬਹੁਤ ਹੀ ਪਿਆਰੀ ਦੋਸਤ ਸੀ ਮੇਰੀ। ਹੋਰ ਕਿਸੇ ਨਾਲ ਦੁੱਖ ਨਾ ਫੋਲ ਪਾਉਂਦੀ, ਪਰ ਉਸ ਨਾਲ ਗੱਲ ਕਰ ਲੈਂਦੀ। ਉਸ ਨੂੰ ਸਾਰੀਆਂ ਗੱਲਾਂ ਦੱਸ ਕੇ ਮੈਂ ਪੁੱਛਦੀ ਕਿ ਇਸ ਵਿੱਚ ਮੈਂ ਕਿੱਥੇ ਗਲਤ ਹਾਂ, ਤੇ ਉਹ ਪਰੇਸ਼ਾਨ ਹੋ ਕੇ ਮੈਨੂੰ ਘੁੱਟ ਕੇ ਜੱਫੀ ਪਾ ਆਖਦੀ, ਕਿਤੇ ਵੀ ਨਹੀਂ। ਪਤਾ ਨਹੀਂ ਕਿਉਂ ਮੇਰੇ 'ਚ ਹੀਨ ਭਾਵਨਾ ਆਉਣੀ ਸ਼ੁਰੂ ਹੋ ਗਈ ਸੀ ਵੀਰਾ।
ਮੈਨੂੰ ਇਹ ਮਹਿਸੂਸ ਹੋਣ ਲੱਗ ਗਿਆ ਸੀ ਕਿ ਉਹ ਸਹੀ ਹੈ, ਬਸ ਮੈਨੂੰ ਹੀ ਆਦਮੀ ਨਾਲ ਰਹਿਣਾ ਨਹੀਂ ਆਉਂਦਾ। ਪਰ ਤੁਸੀਂ ਤਾਂ ਕਿਤੇ ਵੀ ਗਲਤ ਨਹੀਂ ਸੀ। ਉਸ ਦੀ ਮਾਂ ਨੂੰ ਵੀ ਕਦੇ ਮੰਦਾ ਚੰਗਾ ਨਹੀਂ ਬੋਲਿਆ ਸੀ ਤੁਸੀਂ, ਫਿਰ ਤੁਸੀਂ ਇਸ ਤਰ੍ਹਾਂ ਕਿਉਂ ਸੋਚਦੇ ਸੀ? ਅਗਾਂਹ ਫਿਰ ਕੀ ਹੋਇਆ? ਉਸ ਦਾ ਸੁਭਾਅ ਕੁਝ ਬਦਲਿਆ ਕੈਲਾਸ਼ ਜੀ? ਕੁਝ ਕੁ ਹਫ਼ਤੇ ਮਸਾਂ ਠੀਕ ਰਿਹਾ, ਬਾਅਦ ਵਿੱਚ ਫਿਰ ਉਹੀ ਕੁਝ। ਕਾਫੀ ਸਮਾਂ ਮੈਂ ਉੱਥੇ ਉਸਦੇ ਘਰ ਮੁੜ ਨਾ ਗਈ। ਫਿਰ ਮਿੰਨਤਾਂ ਤਰਲੇ ਕਰਕੇ ਵਾਪਸ ਸੱਦਿਆ। ਮੈਂ ਗਈ ਤਾਂ ਉਸ ਨਾਲ ਮੈਂ ਸਾਫ਼-ਸਾਫ਼ ਕੋਰਟ ਮੈਰਿਜ ਦੀ ਗੱਲ ਛੇੜੀ ਕਿ ਮੈਨੂੰ ਲੱਗਦਾ ਕਿ ਆਪਾਂ ਨੂੰ ਕੋਰਟ ਮੈਰਿਜ ਕਰ ਲੈਣੀ ਚਾਹੀਦੀ ਹੈ। ਹੈਂ? ਇੰਨਾ ਕੁਝ ਜਾਣਦੇ ਹੋਏ ਵੀ ਉਸ ਨਾਲ ਕੋਰਟ ਮੈਰਿਜ ਦੀ ਗੱਲ ਕਿਉਂ ਕੀਤੀ ਤੁਸੀਂ? ਤੁਹਾਨੂੰ ਲੱਗਦਾ ਸੀ ਕਿ ਉਹ ਸਹੀ ਪਰਸਨ ਹੈ ਉਮਰ ਗੁਜ਼ਾਰਨ ਲਈ ਕੈਲਾਸ਼ ਜੀ? ਮੈਂ ਹੈਰਾਨ ਹੋ ਕੇ ਉਹਨਾਂ ਨੂੰ ਪੁੱਛਿਆ। ਤੂੰ ਉਹ ਕਹਾਵਤ ਸੁਣੀ ਹੈ ਨਾ, ਇਸ਼ਕ ਅੰਨ੍ਹਾ ਹੁੰਦਾ ਵੀਰਾ। ਹਾਂਜੀ, ਬਸ ਇਹ ਸਮਝ ਲੈ ਕਿ ਜੇ ਜਵਾਨੀ ਦਾ ਇਸ਼ਕ ਅੰਨ੍ਹਾ ਹੁੰਦਾ ਤਾਂ ਮਿਡਲ ਏਜ ਵਾਲਾ ਤਾਂ ਹੋਰ ਅਪਾਹਜ ਹੁੰਦਾ ਹੈ। ਉਹ ਕਿਵੇਂ? ਮੈਨੂੰ ਉਸਦੇ ਸਹਾਰੇ ਦੀ ਆਦਤ ਪੈ ਗਈ ਸੀ, ਜਾਂ ਇਹ ਕਹਿ ਲੈ ਕਿ ਮੈਨੂੰ ਇਹ ਮਹਿਸੂਸ ਹੋ ਰਿਹਾ ਸੀ ਕਿ ਮੈਂ ਇਕੱਲੀ ਜ਼ਿੰਦਗੀ ਨਹੀਂ ਜੀ ਸਕਦੀ ਹੁਣ। ਤੇ ਦੂਸਰਾ ਸ਼ਾਇਦ ਉਸ ਨਾਲ ਪਿਆਰ ਵੀ ਸੀ ਮੈਨੂੰ। ਮੈਂ ਆਪਣੀ ਆਉਣ ਵਾਲੀ ਜ਼ਿੰਦਗੀ ਦੇ ਸੁਪਨੇ ਮਿਲ ਕੇ ਉਸ ਨਾਲ ਦੇਖੇ ਸਨ। ਉਹ ਸੁਪਨੇ ਜੋ ਖੁੱਲ੍ਹੀਆਂ ਅੱਖਾਂ ਨਾਲ ਉਸਨੇ ਮੈਨੂੰ ਦਿਖਾਏ ਸਨ, ਉਹ ਸੁਪਨੇ ਮੈਨੂੰ ਜਿਉਣ ਨਹੀਂ ਦਿੰਦੇ ਸਨ। ਉਹ ਵਾਰ-ਵਾਰ ਗਲਤੀਆਂ ਕਰਦਾ, ਮੈਂ ਵਾਰ-ਵਾਰ ਉਸ ਨੂੰ ਮਾਫ ਕਰ ਉਸ ਕੋਲ ਫਿਰ ਚਲੀ ਜਾਂਦੀ। ਫਿਰ ਕੋਰਟ ਮੈਰਿਜ ਦਾ ਕੀ ਬਣਿਆ? ਕੋਰਟ ਮੈਰਿਜ ਦੀ ਗੱਲ ਸੁਣ ਕੇ ਉਹ ਫਿਰ ਭੜਕ ਉੱਠਿਆ। ਮੇਰੀ ਪਹਿਲੀ ਜਨਾਨੀ ਨਾਲ ਫਾਈਨਾਂਸ ਸੈਟਲਮੈਂਟ ਨਹੀਂ ਹੋਈ ਹਾਲੇ। ਜਦ ਤੱਕ ਉਹ ਨਹੀਂ ਹੁੰਦੀ ਮੈਂ ਕੋਰਟ ਮੈਰਿਜ ਨਹੀਂ ਕਰਵਾ ਸਕਦਾ। ਆਖ ਉਹ ਗੱਲ ਟਾਲ ਗਿਆ। ਫਿਰ ਤੁਸੀਂ ਕੀ ਕੀਤਾ ਕੈਲਾਸ਼ ਜੀ? ਇਸ ਵਾਰ ਮੈਂ ਆਪਣੀ ਗੱਲ ਤੇ ਅੜੀ ਰਹੀ। ਮੈਂ ਮਨ ਬਣਾ ਲਿਆ ਸੀ ਕਿ ਜ਼ਿੰਦਗੀ ਹੁਣ ਇਸ ਨਾਲ ਹੀ ਕੱਟਣੀ ਹੈ। ਜੇ ਜ਼ਿੰਦਗੀ ਇਸ ਨਾਲ ਹੀ ਕੱਟਣੀ ਹੈ ਤਾਂ ਹੱਕ ਨਾਲ ਕੱਟਾਂ। ਖਾਸ ਕਰਕੇ ਉਸਦੇ ਪਿਓ ਦੀ ਕਹੀ ਉਹ ਗੱਲ ਮੇਰੇ ਸੀਨੇ ਵਿੱਚ ਖੰਜਰ ਵਾਂਗ ਵੜੀ ਹੋਈ ਸੀ। ਬਣਦੀ ਹੈ ਤਾਂ ਠੀਕ ਹੈ, ਨਹੀਂ ਤਾਂ ਦਫਾ ਕਰ ਭੈਣ ਦੀ ਨੂੰ। ਫਿਰ ਅਗਾਂਹ ਕੀ ਹੋਇਆ? ਸਤੰਬਰ ਦਾ ਮਹੀਨਾ ਸੀ ਜਦ ਮੈਂ ਉਸ ਨਾਲ ਕੋਰਟ ਮੈਰਿਜ ਦੀ ਗੱਲ ਕੀਤੀ ਤੇ ਜਨਵਰੀ ਵਿੱਚ ਉਸਨੇ ਆਪਣੀ ਪਹਿਲੀ ਜਨਾਨੀ ਨੂੰ ਪੈਸੇ ਦੇਣੇ ਸਨ ਡਿਵੋਰਸ ਤੋਂ ਬਾਅਦ ਦੀ ਸੈਟਲਮੈਂਟ ਵਾਲੇ, ਤੇ ਮੇਰੇ ਨਾਲ ਫਰਵਰੀ ਵਿੱਚ ਕੋਰਟ ਮੈਰਿਜ ਕਰਨ ਦਾ ਵਾਅਦਾ ਉਸਨੇ ਕਰ ਲਿਆ। ਉਸ ਦੇ ਇਸ ਵਾਅਦੇ ਤੇ ਮੈਂ ਖੁਸ਼ ਹੋ ਗਈ। ਮੈਨੂੰ ਇਹ ਮਹਿਸੂਸ ਹੋ ਰਿਹਾ ਸੀ ਕਿ ਚਲੋ ਜਿਸ ਨਾਲ ਹੀ ਜ਼ਿੰਦਗੀ ਕੱਟਣੀ ਹੈ ਤਾਂ ਘੱਟੋ ਘੱਟ ਆਪਣਾ ਇੱਕ ਵਜੂਦ ਤਾਂ ਹੋਵੇਗਾ, ਇੱਕ ਸਟੇਟਸ ਤਾਂ ਹੋਵੇਗਾ। ਖੈਰ, ਉਸ ਦੀਆਂ ਕੁਝ ਸ਼ਰਤਾਂ ਸਨ ਕੋਰਟ ਮੈਰਿਜ ਦੀਆਂ ਤੇ ਮੈਂ ਬਿਨਾਂ ਕੁਝ ਕਿੰਤੂ ਪਰੰਤੂ ਕੀਤਿਆਂ ਉਹ ਵੀ ਮੰਨ ਲਈਆਂ। ਹੈਂ, ਸ਼ਰਤਾਂ? ਮੈਂ ਹੈਰਾਨ ਹੋ ਕੇ ਪੁੱਛਿਆ। ਹਾਂ, ਉਸਨੇ ਕਿਹਾ ਕਿ ਮੈਂ ਕੋਰਟ ਮੈਰਿਜ ਕਰਾਂਗਾ ਪਰ ਪ੍ਰੀਨਪ ਕਰਕੇ, ਭਾਵ ਕਿ ਲਿਖ ਲਿਖਾਇਆ ਕਰਾਂਗਾ ਕਿ ਤੂੰ ਆਹ ਲੈ ਸਕਦੀ ਆ ਨਹੀਂ, ਤੇਰੇ ਆਹ ਆਹ ਹੱਕ ਹੋਣਗੇ, ਆਹ ਆਹ ਨਹੀਂ। ਕੋਰਟ ਮੈਰਿਜ ਤੋਂ ਬਾਅਦ।
Can't believe it. ਤੇ ਤੁਸੀਂ ਹਾਂ ਵੀ ਕਰ ਦਿੱਤੀ। ਮੈਂ ਉਹਨਾਂ ਦੀਆਂ ਗੱਲਾਂ ਸੁਣ ਸੁਣ ਹੈਰਾਨ ਹੋ ਰਹੀ ਸੀ। ਮੈਨੂੰ ਮਹਿਸੂਸ ਹੋ ਰਿਹਾ ਸੀ ਕਿ ਬੰਦਾ ਪਹਿਲੀ ਜਨਾਨੀ ਤੋਂ ਡਰਿਆ ਹੋਇਆ, ਇਸ ਲਈ ਇਹ ਸਭ ਹੁਣ ਕਰਾਉਣਾ ਚਾਹੁੰਦਾ ਹੈ। ਸੋ ਮੈਂ ਪਤਾ ਨਹੀਂ ਕਿਉਂ ਇਸ ਗੱਲ 'ਚ ਕੋਈ ਹੈਰਾਨ ਨਹੀਂ ਸੀ। ਉਂਝ ਵੀ ਜੇ ਮੈਂ ਸੱਚ ਦੱਸਾਂ ਤਾਂ ਮੈਨੂੰ ਉਸ ਦੀ ਕਿਸੇ ਚੀਜ਼ ਲਈ ਕੋਈ ਲਾਲਚ ਹੈ ਹੀ ਨਹੀਂ ਸੀ ਮਨ 'ਚ। ਮੈਂ ਤਾਂ ਬਸ ਸਾਥ ਭਾਲ ਰਹੀ ਸੀ, ਇੱਕ ਸੱਚਾ ਸਾਥੀ ਜੋ ਦੁੱਖ ਸੁੱਖ ਸੁਣੇ, ਨਾਲ ਖੜ੍ਹੇ, ਬਸ। ਹੋਰ ਮੈਨੂੰ ਉਸ ਕੋਲੋਂ ਕੁਝ ਨਹੀਂ ਚਾਹੀਦਾ ਸੀ। ਪਰ ਤੁਹਾਨੂੰ ਇਹ ਮਹਿਸੂਸ ਨਹੀਂ ਹੋਇਆ ਕਿ ਉਹ ਤੁਹਾਡੇ ਯਕੀਨ ਨੂੰ ਵੀ ਠੋਕਰ ਮਾਰ ਰਿਹਾ ਸੀ? ਮਾਫ਼ ਕਰਨਾ, ਮੈਂ ਇਹ ਸੋਚਦੀ ਹਾਂ ਕਿ ਪਹਿਲਾਂ ਹੀ ਲਿਖਤ ਪੜਤ ਕਰਕੇ ਕਰਾਇਆ ਗਿਆ ਰਿਸ਼ਤਾ ਰਿਸ਼ਤਾ ਨਹੀਂ, ਇੱਕ ਸੌਦਾ ਹੁੰਦਾ ਕੈਲਾਸ਼ ਜੀ। ਹਾਂ, ਮੈਂ ਤੇਰੀ ਗੱਲ ਨਾਲ ਸਹਿਮਤ ਹਾਂ ਵੀਰਾ। ਇਹ ਰਿਸ਼ਤਾ ਸੌਦੇ ਵਾਂਗ ਹੀ ਬਣਾਇਆ ਜਾ ਰਿਹਾ ਸੀ ਉਸ ਵੱਲੋਂ। ਫਿਰ ਤੁਸੀਂ ਉਸ ਦੀ ਹਾਂ ਵਿੱਚ ਹਾਂ ਕਿਉਂ ਮਿਲਾਈ ਜਾ ਰਹੇ ਸੀ? ਉਸ ਦੀਆਂ ਸਾਰੀਆਂ ਸ਼ਰਤਾਂ ਕਿਉਂ ਮੰਨੀ ਜਾ ਰਹੇ ਸੀ? ਇਹ ਤਾਂ ਇੱਕ ਕਿਸਮ ਦਾ ਸੌਦਾ ਸੀ ਉਸ ਵੱਲੋਂ, ਤੇ ਤੁਸੀਂ ਉਸ ਸੌਦੇ ਦੇ ਨਫੇ ਨੁਕਸਾਨ ਬਿਨਾਂ ਸਭ ਹਾਂ ਕਰੀ ਜਾ ਰਹੇ ਸੀ। ਮੈਂ ਪਹਿਲਾਂ ਹੀ ਕਿਹਾ ਵੀਰਾ, ਮੈਂ ਇੰਨਾ ਬਿਖਰੀ ਹੋਈ ਸੀ ਕਿ ਉਸ ਨੂੰ ਗੁਆਉਣ ਤੋਂ ਡਰ ਰਹੀ ਸੀ। ਉਹ ਖੁਆਬ ਸੀ ਜੋ ਉਸਨੇ ਜਾਗਦੀਆਂ ਅੱਖਾਂ ਨਾਲ ਦਿਖਾਏ ਸੀ। ਮੈਨੂੰ ਪਤਾ ਸੀ ਉਹ ਕਦੇ ਪੂਰੇ ਨਹੀਂ ਹੋਣੇ। ਪਤਾ ਨਹੀਂ ਫਿਰ ਵੀ ਕਿਉਂ ਮੇਰਾ ਮਨ ਉਸ ਤੇ ਭਰੋਸਾ ਕਰਨ ਨੂੰ ਵਾਰ-ਵਾਰ ਮੈਨੂੰ ਕਹਿੰਦਾ। ਪਰ ਕੀ ਉਹ ਭਰੋਸੇ ਤੇ ਖਰਾ ਉਤਰਦਾ? ਨਹੀਂ, ਕਦੇ ਵੀ ਨਹੀਂ। ਕੈਲਾਸ਼ ਨੇ ਲੰਬਾ ਹੌਕਾ ਲਿਆ ਤੇ ਚੁੱਪ ਹੋ ਗਈ। ਉਹ ਛੋਟੀ-ਛੋਟੀ ਗੱਲ ਤੇ ਖਿਝ ਜਾਂਦਾ। ਸਮਾਂ ਆਪਣੀ ਚਾਲ ਚੱਲਦਾ ਜਾ ਰਿਹਾ ਸੀ। ਉਸਦੇ ਸੁਭਾਅ ਵਿੱਚ ਦਿਨ ਪ੍ਰਤੀ ਦਿਨ ਹੋਰ ਗੁੱਸਾ ਆ ਰਿਹਾ ਸੀ। ਸੱਚ ਦੱਸਾਂ ਤਾਂ ਮੈਨੂੰ ਇਸ ਤਰ੍ਹਾਂ ਮਹਿਸੂਸ ਹੋਣ ਲੱਗ ਪਿਆ ਸੀ ਕਿ ਇਸ ਰਿਸ਼ਤੇ ਵਿੱਚ ਸੈਕਸ ਤੋਂ ਬਿਨਾਂ ਕੁਝ ਬਚਿਆ ਹੀ ਨਹੀਂ। ਮੈਂ ਬਹੁਤ ਵਾਰ ਉਸ ਨੂੰ ਆਖਦੀ ਕਿ ਤੂੰ ਇੰਨਾ ਕਿਉਂ ਬਦਲ ਗਿਆ, ਪਹਿਲਾਂ ਕਿੰਨਾ ਚੰਗਾ ਸੀ। ਉਸਨੇ ਮੁੜ ਉਹੀ ਪਹਿਲਾਂ ਵਾਲੀ ਗੱਲ ਦੁਹਰਾਈ। 5 ਸਾਲ ਤੋਂ ਇਕੱਲਾ ਸੀ, ਜਨਾਨੀ ਨਹੀਂ ਫਸਾਉਣੀ ਸੀ, ਮੈਨੂੰ ਚੰਗਾ ਤਾਂ ਬਣਨਾ ਹੀ ਪੈਣਾ ਸੀ। ਨਾਲੇ ਜੋ ਮਾਂ ਮੈਨੂੰ ਸਮਝਾਈ ਗਈ ਮੈਂ ਉਹੀ ਕਰਦਾ ਗਿਆ ਤੇ ਤੂੰ ਫਸ ਗਈ। ਉਸ ਦੀ ਗੱਲ ਸੁਣ ਮੈਂ ਖਾਮੋਸ਼ ਹੋ ਗਈ। ਮੈਂ ਹੈਰਾਨ ਹੋ ਰਹੀ ਹਾਂ ਕੈਲਾਸ਼ ਜੀ, ਇਹ ਸਭ ਤਾਂ ਫਿਲਮਾਂ ਵਿੱਚ ਹੀ ਦੇਖਿਆ ਸੀ, ਅਸਲ ਜ਼ਿੰਦਗੀ ਵਿੱਚ ਨਹੀਂ। ਹਾਂ ਵੀਰਾ, ਬਿਲਕੁਲ ਸੱਚ ਕਹਿ ਰਹੀ ਹੈ ਤੂੰ। ਨਾਲੇ ਜਿਸ ਤਰ੍ਹਾਂ ਦੀ ਜ਼ਿੰਦਗੀ ਮੈਂ ਤੇ ਤਾਜ ਇਕੱਲੇ ਰਹਿ ਕੇ ਜੀ ਰਹੇ ਸੀ, ਸਾਡੀ ਉਸ ਜ਼ਿੰਦਗੀ ਵਿੱਚ ਤਾਂ ਦੂਰ ਦੂਰ ਤੱਕ ਇਹ ਝੂਠ, ਫਰੇਬ, ਧੋਖਾਧੜੀ, ਚਲਾਕੀ ਤੇ ਕਿਤੇ ਨੇੜੇ ਤੇੜੇ ਵੀ ਨਹੀਂ ਸੀ। ਤੁਹਾਡੇ ਆਪਣੇ ਮਾਤਾ ਜੀ ਨੂੰ ਕੁਝ ਭਿਣਕ ਪਈ ਸੀ ਹੁਣ ਤੱਕ ਇਸ ਖਰਾਬ ਹੋ ਰਹੇ ਰਿਸ਼ਤੇ ਦੀ? ਮੈਂ ਤੁਹਾਨੂੰ ਦੱਸਣਾ ਭੁੱਲ ਗਈ। ਜਿਸ ਦਿਨ ਉਸਦੇ ਮਾਂ-ਪਿਓ ਵੱਲੋਂ ਗੁਰੂ ਘਰ ਵਿੱਚ ਸਾਡਾ ਪ੍ਰੋਗਰਾਮ ਰੱਖਿਆ ਸੀ, ਉਸ ਦਿਨ ਸਾਰਿਆਂ ਨੂੰ ਮੇਰੇ ਪਿੰਡ ਦਾ ਵੀ ਪਤਾ ਲੱਗਾ ਸੀ ਕਿ ਭੁੱਲਰਾਂ ਦਾ ਵੱਡਾ ਮੁੰਡਾ ਇੰਡੀਆ ਕਿਹੜੇ ਪਿੰਡ ਵਿਆਹਿਆ ਗਿਆ ਹੈ। ਤੇ ਉਸੇ ਦਿਨ ਉੱਥੇ ਮੇਰੇ ਪਿਤਾ ਜੀ ਦੀ ਮਾਸੀ ਦਾ ਬੇਟਾ ਯਾਨੀ ਮੇਰਾ ਚਾਚਾ ਚਾਚੀ ਵੀ ਮੌਜੂਦ ਸੀ। ਜਦ ਉਹਨਾਂ ਨੇ ਪਿੰਡ ਦਾ ਨਾਮ ਸੁਣਿਆ ਤਾਂ ਝੱਟ ਇੰਡੀਆ ਮੇਰੀ ਮਾਂ ਨੂੰ ਫੋਨ ਲਾ ਲਿਆ ਕਿ ਇੱਦਾਂ ਇੱਦਾਂ ਇੱਥੇ ਸਾਡੇ ਜਾਣਕਾਰਾਂ ਦੇ ਆਪਣੀ ਕੁੜੀ ਦੀ ਗੱਲ ਹੋਈ ਹੈ। ਮੇਰੀ ਮਾਂ ਨੇ ਦੱਸਿਆ ਕਿ ਹਾਂਜੀ, ਆਪਣੀ ਗੁੱਡੀ ਦਾ ਹੀ ਦੂਜੀ ਵਾਰ ਕੀਤਾ ਹੈ।
ਉਹ ਸੁਣ ਕੇ ਬਹੁਤ ਹੈਰਾਨ ਹੋਏ ਤੇ ਉਸੇ ਦਿਨ ਚਾਚਾ ਜੀ ਨੇ ਮਾਂ ਨੂੰ ਕਾਲ ਵਿੱਚ ਆਖ ਦਿੱਤਾ, ਓਹੋ, ਤੁਸੀਂ ਕਿੱਥੇ ਫਸ ਗਏ? ਇੱਕ ਵਾਰ ਸਾਡੇ ਨਾਲ ਗੱਲ ਤਾਂ ਕਰ ਲੈਂਦੇ, ਟੱਬਰ ਬਹੁਤ ਗੰਦਾ ਹੈ। ਬੁੜੇ ਬੁੜੀ ਨੇ ਕਦੇ ਕੁੜੀ ਵਸਣ ਨਹੀਂ ਦੇਣੀ। ਮੁੰਡਾ ਉਹਨਾਂ ਦੇ ਹੱਥਾਂ ਦੀ ਕਠਪੁਤਲੀ ਹੈ। ਇਹ ਬਹੁਤ ਗਲਤ ਹੋ ਗਿਆ। ਨਾਲ ਹੀ ਚਾਚੇ ਨੇ ਸਭ ਤੋਂ ਪਹਿਲਾਂ ਸਵਾਲ ਇਹੀ ਕੀਤਾ, ਕੁੜੀ ਨੇ ਕੋਰਟ ਮੈਰਿਜ ਤਾਂ ਨਹੀਂ ਕੀਤੀ? ਮਾਂ ਨੇ ਕਿਹਾ ਨਹੀਂ, ਹਾਲੇ ਨਹੀਂ। ਤਾਂ ਚਾਚੇ ਨੇ ਮਾਣੋ ਸੁੱਖ ਦਾ ਸਾਹ ਲਿਆ, ਸ਼ੁਕਰ ਹੈ ਰੱਬ ਦਾ, ਬਚ ਗਈ, ਕਰਾਵੇ ਵੀ ਨਾ। ਓਹੋ, ਤੇ ਤੁਹਾਨੂੰ ਪਹਿਲਾਂ ਇਹਨਾਂ ਰਿਸ਼ਤੇਦਾਰਾਂ ਦਾ ਪਤਾ ਨਹੀਂ ਸੀ? ਇੰਨਾ ਪਤਾ ਸੀ ਕਿ ਇੰਗਲੈਂਡ ਵਿੱਚ ਰਹਿੰਦੇ ਹਨ, ਪਰ ਇਹ ਨਹੀਂ ਪਤਾ ਸੀ ਕਿ ਕਿੱਥੇ। ਇਹ ਜਦ ਇੰਡੀਆ ਜਾਂਦੇ ਤਾਂ ਮਾਂ ਨੂੰ ਮਿਲਦੇ ਸਨ, ਪਰ ਮੇਰੇ ਨਾਲ ਸੰਪਰਕ ਨਹੀਂ ਸੀ। ਪਰ ਉਸ ਦਿਨ ਤੋਂ ਬਾਅਦ ਦੁਬਾਰਾ ਗੁਰੂ ਘਰ ਚਾਚਾ ਜੀ ਚਾਚੀ ਜੀ ਮਿਲੇ ਮੈਨੂੰ। ਮਿਲ ਕੇ ਬਹੁਤ ਖੁਸ਼ ਹੋਏ, ਮੇਰਾ ਨੰਬਰ ਵੀ ਲਿਆ ਤੇ ਘਰ ਵੀ ਸੱਦਿਆ। ਫਿਰ ਮੈਂ ਕਦੇ ਉਹਨਾਂ ਦੇ ਘਰ ਜਾ ਨਾ ਸਕੀ। ਕਿਉਂ? ਕਿਉਂਕਿ ਮੇਰਾ ਚਾਚਾ ਪਰਮ ਦੇ ਪਿਓ ਦਾ ਕਿਸੇ ਜ਼ਮਾਨੇ ਵਿੱਚ ਬੈਸਟ ਫਰੈਂਡ ਰਿਹਾ ਸੀ। ਇਹਨਾਂ ਦੋਹਾਂ ਭਰਾਵਾਂ ਦੇ ਵਿਆਹ ਤੇ ਵੀ ਚਾਚਾ ਜੀ ਨਾਲ ਇੰਡੀਆ ਗਏ ਸਨ। ਬਹੁਤ ਪਿਆਰ ਸੀ ਦੋਹਾਂ ਪਰਿਵਾਰਾਂ ਦਾ। ਪਰ ਹੌਲੀ-ਹੌਲੀ ਚਾਚਾ ਜੀ ਨੂੰ ਬਹੁਤ ਸਾਰੀਆਂ ਗੱਲਾਂ ਦਾ ਪਤਾ ਲੱਗਾ ਤੇ ਉਹਨਾਂ ਨੇ ਪੈਰ ਪਿਛਾਂਹ ਕਰ ਲਏ। ਤੇ ਇਹਨਾਂ ਦੀ ਦੁਸ਼ਮਣੀ ਚਾਚਾ ਜੀ ਨਾਲ ਉਦੋਂ ਜ਼ਿਆਦਾ ਵੱਧ ਗਈ ਜਦ ਪਰਮ ਦੀ ਪਹਿਲੀ ਜ਼ਨਾਨੀ ਇਹਨਾਂ ਦੇ ਦੁਬਾਰਾ ਘਰੋਂ ਕੱਢਣ ਤੋਂ ਬਾਅਦ ਚਾਚੇ ਚਾਚੀ ਕੋਲ ਮਦਦ ਲਈ ਜਾ ਪਹੁੰਚੀ ਤੇ ਚਾਚੀ ਜੀ ਨੇ ਹੀ ਉਸ ਦੀ ਮਦਦ ਕਰਕੇ ਉਸ ਨੂੰ ਘਰ ਦਵਾਇਆ ਸੀ ਤੇ ਡਿਵੋਰਸ ਵਿੱਚ ਵੀ ਉਹਨਾਂ ਨੇ ਉਸ ਦੀ ਕਾਫੀ ਮਦਦ ਕੀਤੀ। ਮੈਨੂੰ ਅਕਸਰ ਚਾਚੀ ਦਾ ਫੋਨ ਆਉਂਦਾ ਤੇ ਉਸ ਦੀ ਪਹਿਲੀ ਜਨਾਨੀ ਦੀਆਂ ਬਹੁਤ ਸਿਫਤਾਂ ਕਰਦੀ, ਦੱਸਦੀ ਕਿ ਕਿਸ ਤਰ੍ਹਾਂ ਉਸਨੇ ਚਾਚੀ ਚਾਚੇ ਨੂੰ ਦੱਸਿਆ ਸੀ ਕਿ ਉਹ 8 ਮਹੀਨੇ ਦੀ ਪ੍ਰੈਗਨੈਂਟ ਸੀ ਤੇ ਕਿਸੇ ਗੱਲ ਤੋਂ ਲੜਾਈ ਹੋਣ ਤੇ ਪਰਮ ਦੀ ਰੋਕ ਯਾਨੀ ਉਸ ਦੀ ਮਾਂ ਨੇ ਉਸ ਤੇ ਚਪੇੜਾਂ ਤੱਕ ਮਾਰੀਆਂ ਸਨ। ਓ ਮਾਈ ਗॉड, ਕਾਂਟ ਬਲੀਵ it, ਇੰਨਾ ਗੰਦਾ ਟੱਬਰ। ਮੈਂ ਹੈਰਾਨ ਹੋ ਰਹੀ ਸਾਂ ਗੱਲਾਂ ਸੁਣ ਸੁਣ। ਚਾਚਾ ਜੀ ਨੇ ਵੀ ਬਹੁਤ ਸਾਰੀਆਂ ਗੱਲਾਂ ਤੋਂ ਪਰਦੇ ਚੁੱਕੇ। ਬਹੁਤੀ ਵਾਰ ਮੈਂ ਉਹਨਾਂ ਗੱਲਾਂ ਬਾਰੇ ਪਰਮ ਤੋਂ ਪੁੱਛਦੀ ਤਾਂ ਭੜਕ ਪੈਂਦਾ ਤੇ ਚਾਚੇ ਹੋਰਾਂ ਨੂੰ ਮੰਦਾ ਚੰਗਾ ਬੋਲਣ ਲੱਗ ਜਾਂਦਾ। ਇੱਕ ਵਾਰ ਤਾਂ ਇੱਥੋਂ ਤੱਕ ਵੀ ਆਖ ਦਿੱਤਾ ਕਿ ਜੇ ਉਹਨਾਂ ਦੀਆਂ ਗੱਲਾਂ ਸੁਣਨੀਆਂ ਤਾਂ ਮੈਨੂੰ ਛੱਡ ਦੇ, ਪਰ ਮੈਂ ਉਹਨਾਂ ਦੀਆਂ ਗੱਲਾਂ ਸਾਡੇ ਦੋਹਾਂ ਵਿੱਚ ਲੈ ਕੇ ਨਹੀਂ ਆਉਂਦੀ ਸੀ। ਇਹੀ ਸੋਚਦੀ ਕਿ ਉਹ ਤਾਂ ਉਸ ਦਾ ਪਾਸਟ ਸੀ। ਮਾਂ ਵੀ ਇਹੀ ਆਖਦੀ, ਪੁਰਾਣੀਆਂ ਗੱਲਾਂ ਤੇ ਨਾ ਜਾਈਂ, ਉਸ ਦਾ ਬਿਹੇਵ ਹੁਣ ਤੇਰੇ ਨਾਲ ਕਿਵੇਂ ਹੈ, ਇਹ ਗੱਲ ਮਾਇਨੇ ਰੱਖਦੀ ਹੈ। 5 ਸਾਲ ਪਹਿਲਾਂ ਕੀਤੀਆਂ ਗਲਤੀਆਂ ਨਹੀਂ। ਇਹੀ ਸੋਚ ਕੇ ਮੈਂ ਅਗਾਂਹ ਵਧ ਜਾਂਦੀ ਕਿ ਕੋਈ ਨਾ, ਜੋ ਹੋਇਆ ਉਹ ਇਸ ਦਾ ਪਾਸਟ ਸੀ। ਫਿਰ ਅਗਾਂਹ ਕੀ ਹੋਇਆ ਕੈਲਾਸ਼ ਜੀ? ਜਨਵਰੀ ਆਈ ਤਾਂ ਮੈਂ ਬਹੁਤ ਸਾਰੇ ਗਿਫਟ ਲੈ ਕੇ ਉਸਦੇ ਘਰ 2 ਰਾਤਾਂ ਰਹਿਣ ਲਈ ਪਹੁੰਚ ਗਈ।
ਘਰ ਜਾਂਦਿਆਂ ਮਾਮੀ ਮਾਮਾ ਆਏ ਹੋਏ ਸਨ। ਹੁਣ ਮੈਂ ਕਾਫੀ ਗੈਪ ਪਾ ਕੇ ਜਾਣ ਲੱਗੀ ਸੀ। ਮਾਤਾ ਦਾ ਬਦਲਦਾ ਰਵੱਈਆ ਮੈਨੂੰ ਅਨਕੰਫਰਟੇਬਲ ਕਰ ਦਿੰਦਾ ਸੀ। ਖੈਰ, ਉਹ ਖੁਸ਼ ਹੋ ਕੇ ਮੈਨੂੰ ਮਿਲਿਆ। ਮਾਮੀ ਮਾਮੇ ਨਾਲ ਗੱਲਬਾਤ ਹੋਈ। ਮੇਰਾ ਸਮਾਨ ਕਾਰ ਵਿੱਚ ਹੀ ਸੀ ਹਾਲੇ। ਮੇਰੀ ਮਾਂ ਹੁਣ ਦੁਬਾਰਾ ਇੰਡੀਆ ਤੋਂ ਆ ਗਈ ਸੀ ਕੁਝ ਹਫ਼ਤੇ ਪਹਿਲਾਂ। ਸੋ ਮਾਂ ਵੀ ਭੁੱਲਰਾਂ ਦੇ ਸਾਰੇ ਟੱਬਰ ਲਈ ਗਿਫਟ ਲੈ ਕੇ ਆਈ ਸੀ। ਜਨਵਰੀ ਦੀ ਪਹਿਲੀ ਵੀਕ ਸੀ। ਮੈਂ ਕੋਈ ਤਕਰੀਬਨ 8-10 ਬੈਗ ਲੈ ਕੇ ਉਹਨਾਂ ਦੇ ਘਰ ਪਹੁੰਚੀ ਸਾਂ। ਮਾਮੀ ਮਾਮੇ ਨੂੰ ਮਿਲਣ ਤੋਂ ਬਾਅਦ ਮੈਂ ਕਾਰ ਵਿੱਚੋਂ ਸਮਾਨ ਕੱਢ ਕੇ ਉੱਪਰ ਆਪਣੇ ਬੈੱਡਰੂਮ ਵਿੱਚ ਲਿਜਾਣਾ ਸ਼ੁਰੂ ਕਰਤਾ। ਲੋਹੇ ਦੀਆਂ ਪੌੜੀਆਂ ਵਿੱਚ ਮੈਂ ਇਕੱਲੀ ਹੀ ਬਹੁਤ ਸਾਰੇ ਬੈਗ ਤੂਹੋ ਤੂਹੀ ਕਰਕੇ ਉੱਪਰ ਲੈ ਕੇ ਜਾ ਰਹੀ ਸੀ। ਸਿਆਲ ਆਉਣ ਕਰਕੇ ਮੈਂ ਆਪਣੇ ਘਰੋਂ ਨਵੀਂ ਰਜਾਈ, ਛਾੜ, ਸਿਰਹਾਣੇ, ਕੰਬਲ ਬਹੁਤ ਕੁਝ ਨਾਲ ਲੈ ਕੇ ਗਈ ਸੀ ਤੇ ਪਰਮ ਲਈ ਨਵੇਂ ਸਾਲ ਦੇ ਬਹੁਤ ਸਾਰੇ ਤੋਹਫੇ ਵੀ। ਸੋ ਲਾ ਪਾ ਕੇ ਫੁੱਲ ਕਾਰ ਕਰਕੇ ਪੁੱਜੀ ਸਾਂ। ਨਾਲੇ ਫਰਵਰੀ ਆ ਰਹੀ ਸੀ ਨਜ਼ਦੀਕ ਤੇ ਮੈਨੂੰ ਕੋਰਟ ਮੈਰਿਜ ਦਾ ਚਾਅ ਵੀ ਸੀ। ਜਦ ਮੈਂ ਸੱਤਵਾਂ ਆਖਰੀ ਗੇੜਾ ਉੱਪਰ ਸਮਾਨ ਦਾ ਲੈ ਕੇ ਜਾਣ ਲੱਗੀ ਤਾਂ ਉਹ ਬਾਹਰ ਡੋਰ ਕੋਲ ਆ ਗਿਆ। ਪਹਿਲਾਂ ਉਹ ਕਿੱਥੇ ਸੀ? ਤੁਹਾਡੇ ਨਾਲ ਸਮਾਨ ਕਢਵਾਉਣ ਵਿੱਚ ਕੋਈ ਹੈਲਪ ਕਰਨ ਨਹੀਂ ਆਇਆ? ਉਹ ਉੱਥੇ ਹੀ ਸਾਹਮਣੇ ਫੋਨ ਤੇ ਲੱਗਾ ਹੋਇਆ ਸੀ, ਆਪਣੀ ਮਾਂ ਦਾ ਫੋਨ ਨੈਟਵਰਕ ਸੈੱਟ ਕਰਾਉਣ। ਮੇਰੇ ਵੜਦਿਆਂ ਉਸ ਔਰਤ ਨੇ ਆਪਣਾ ਫੋਨ ਫੜਾ ਉਸ ਨੂੰ ਬਿਜ਼ੀ ਕਰ ਦਿੱਤਾ ਸੀ। ਉਹੀ ਸਾਈਡ ਇਫੈਕਟ ਆਫ ਪਾਕਿਸਤਾਨੀ ਡਰਾਮੇ, ਮੈਂ ਹੱਸ ਕੇ ਆਖਿਆ। ਹਾਂ ਬਿਲਕੁਲ, ਆਖਰੀ ਗੇੜੇ ਤੱਕ ਉਹ ਫ੍ਰੀ ਹੋ ਆਪਣੇ ਰੋਗ ਨੂੰ ਫੋਨ ਫੜਾ ਮੇਰੇ ਕੋਲ ਆ ਪਹੁੰਚਿਆ। ਕੋਈ ਹੈਲਪ ਤਾਂ ਨਹੀਂ ਚਾਹੀਦੀ? ਉਸਨੇ ਪੁੱਛਿਆ। ਹੁਣ ਤੱਕ ਸਾਰਾ ਸਮਾਨ ਉੱਪਰ ਕਮਰੇ ਵਿੱਚ ਜਾ ਚੁੱਕਾ ਸੀ, ਬਸ ਆਖਰੀ ਗੇੜਾ ਹੀ ਸੀ। ਮੈਂ ਉਦਾਸ ਜਿਹੀ ਹੋ ਕੇ ਆਖਿਆ, ਹੁਣ ਤੇ ਸਾਰਾ ਸਮਾਨ ਮੈਂ ਢੋ ਲਿਆ ਉੱਪਰ, ਤੁਸੀਂ ਬਾਤ ਹੀ ਨਹੀਂ ਪੁੱਛੀ। ਮੈਂ ਇਕੱਲੀ ਮਸਾਂ ਉੱਪਰ ਲੈ ਕੇ ਗਈ ਇੰਨੇ ਬੈਗ। ਜਿਵੇਂ ਇੱਕ ਜਨਾਨੀ ਆਪਣੇ ਆਦਮੀ ਨੂੰ ਰੋਸ ਨਾਲ ਨਹੋਰਾ ਮਾਰਦੀ ਹੈ, ਬਸ ਮੇਰਾ ਉਹ ਛੋਟਾ ਜਿਹਾ ਨਹੋਰਾ ਹੀ ਸੀ, ਉਹ ਵੀ ਬੜੀ ਦੱਬੀ ਜਿਹੀ ਜ਼ਬਾਨ ਨਾਲ ਕਰਕੇ ਮੈਂ ਉਸ ਦੇ ਐਂਗਰ ਇਸ਼ੂ ਤੋਂ ਹੁਣ ਜਾਣੂ ਸੀ। ਕੁਝ ਵੀ ਕਹਿਣ ਤੋਂ ਪਹਿਲਾਂ ਮਨ ਡਰ ਜਾਂਦਾ ਕਿ ਕਿਤੇ ਖਿਝੀ ਨਾ ਜਾਵੇ। ਫੇਰ ਇਸ ਵਾਰ ਕੀ ਬਣਿਆ ਤੁਹਾਡੇ ਇਸ ਨਹੋਰਾ ਮਾਰਨ ਤੋਂ ਬਾਅਦ? ਹਾਂ ਹਾਂ, ਕੁਛ ਨਾ ਪੁੱਛ ਵੀਰਾ, ਮੈਨੂੰ ਤਾਂ ਦੱਸਦਿਆਂ ਵੀ ਸ਼ਰਮ ਆਉਂਦੀ ਹੈ। ਇਹੋ ਜਿਹਾ ਕੀ ਹੋਇਆ? ਇਹ ਤਾਂ ਮਾਮੂਲੀ ਜਿਹੀ ਗੱਲ ਹੈ, ਇਸ 'ਚ ਗੁੱਸਾ ਕਰਨਾ ਤਾਂ ਉਸ ਦਾ ਬਣਦਾ ਹੀ ਨਹੀਂ ਸੀ। ਮੈਂ ਹੈਰਾਨ ਜਿਹੀ ਹੋ ਕੇ ਪੁੱਛਿਆ। ਮੇਰੇ ਇੰਨੀ ਗੱਲ ਕਹਿਣ ਦੀ ਦੇਰ ਸੀ ਵੀਰਾ, ਉਹ ਤੇ ਭੜਕ ਉੱਠਿਆ। ਉਸਦੇ ਬੋਲ ਅੱਜ ਵੀ ਮੇਰੇ ਕੰਨ ਚੀਰਦੇ ਨੇ। ਮੈਂ ਭੈਣ ਦਾ ਨਾਂ ਫੜ ਕੇ ਨਹੀਂ ਬੈਠਾ ਸੀ, ਮੈਂ ਵੀ ਕੰਮ ਕਰ ਰਿਹਾ ਸੀ। ਨਾਲ ਹੀ ਉਸਨੇ ਬਹੁਤ ਹੀ ਗੰਦੇ ਢੰਗ ਨਾਲ ਗੰਦਾ ਲਫ਼ਜ਼ ਬੋਲ ਕੇ ਆਪਣੇ ਹੱਥ ਨਾਲ ਬਹੁਤ ਹੀ ਗੰਦਾ ਇਸ਼ਾਰਾ ਕੀਤਾ ਤੇ ਜ਼ੋਰ-ਜ਼ੋਰ ਨਾਲ ਬੋਲਣ ਲੱਗ ਪਿਆ। ਤੈਨੂੰ ਪਤਾ ਨਹੀਂ ਕੀ ਬਿਮਾਰੀ ਆਪਣੇ ਘਰ ਤੂੰ ਬੜੀ ਸੋਹਣੀ ਖੁਸ਼ ਰਹਿੰਦੀ ਹੈ, ਜਦ ਇੱਥੇ ਸਾਡੇ ਘਰ ਆ ਜਾਂਦੀ ਹੈ ਤੈਨੂੰ ਕੋਈ ਨਾ ਕੋਈ ਬਿਮਾਰੀ ਪੈ ਜਾਂਦੀ ਹੈ। ਕਦੇ ਤੈਨੂੰ ਮੇਰੀ ਮੌਮ ਨਹੀਂ ਚੰਗੀ ਲੱਗਦੀ ਤੇ ਕਦੇ ਤੈਨੂੰ ਮੇਰਾ ਗੇਮ ਖੇਡਣਾ ਨਹੀਂ ਚੰਗਾ ਲੱਗਦਾ। ਹੁਣ ਤਾਂ ਇੱਥੋਂ ਓਏ ਚੋ ਮੇਰੀ ਮੌਮ ਲਈ ਫੋਨ ਸੈੱਟ ਕਰਨ ਤੋਂ ਵੀ ਬਿਮਾਰੀ ਪੈ ਗਈ। ਪਤਾ ਨਹੀਂ ਕਿੰਨਾ ਕੁਝ ਉਹ ਬੋਲ ਗਿਆ ਵੀਰਾ ਤੇ ਮੈਂ ਸੁੰਨ ਘੜੀ ਸੁਣਦੀ ਰਹੀ। ਇੱਕ ਵਾਰ ਹੱਥ ਵੀ ਜੋੜੇ ਕਿ ਪਲੀਜ਼ ਹੌਲੀ ਬੋਲ, ਅੰਦਰ ਮਾਮਾ ਮਾਮੀ ਬੈਠੇ ਹਨ। ਫਿਰ ਵੀ ਉਸ ਨੂੰ ਕੋਈ ਸ਼ਰਮ ਨਹੀਂ ਸੀ। ਆਖਰ ਮੈਂ ਚੁੱਪਚਾਪ ਉੱਪਰ ਕਮਰੇ ਵਿੱਚ ਚਲੀ ਗਈ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।